ਇਹ ਸਾਡੇ ਬਾਬਾ ਜਸਵੀਰ ਸਿੰਘ ਜੀ ਬੁਰਜ ਖਾਲਸਾ, ਜੋ ਕਿ ਇੱਕ ਖੇਤੀਬਾੜੀ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਨ ਅਤੇ ਬਹੁਤ ਹੀ ਵਧੀਆ ਰੱਬ ਦੀ ਬਖਸ਼ਿਸ਼ ਕੀਤੀ ਹੋਈ ਹੈ, ਕੀਰਤਨ ਬਹੁਤ ਵਧੀਆ ਕਰਦੇ ਹੈ। ਆ ਦੇਖੋ, ਬੜੀ ਮਿਹਨਤ ਮੁਸ਼ੱਕਤ ਦੇ ਨਾਲ ਖੇਤੀਬਾੜੀ ਕਰ ਰਹੇ ਆ ਸਾਡਾ ਬਾਬਾ ਜਸਵੀਰ ਸਿੰਘ ਜੀ ਖਾਲਸਾ ਪਿੰਡ ਬੁਰਜ ਤੋਂ, ਜੋ ਕਿ ਕੱਲ੍ਹ ਪਰਸੋਂ ਹੀ ਚੰਨੀ ਦੇ ਘਰ ਵੀ ਕੀਰਤਨ ਕਰਕੇ ਆਏ ਹੈ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਦੇ ਘਰ ਵੀ ਕਰਕੇ ਆਏ ਹੈ। ਬਹੁਤ ਹੀ ਵਧੀਆ। ਬਾਬਾ ਜੀ, ਦੋ ਵਿਊਜ਼ ਦਿਓ ਆਪਣੇ।
ਹਾਂਜੀ, ਸਾਰੀਆਂ ਸੰਗਤਾਂ ਦਾ ਧੰਨਵਾਦ, ਮਾਸਟਰ ਜੀ ਦਾ ਵੀ ਬਹੁਤ ਧੰਨਵਾਦ। ਸਾਡੇ ਮਾਸਟਰ ਜੀ ਵੀ ਬਹੁਤ ਵਧੀਆ ਇਨਸਾਨ ਹੈ, ਜਿਨ੍ਹਾਂ ਨੇ ਸਾਰੇ ਸਕੂਲ ਦੀ ਕਾਇਆ ਕਲਪ ਕਰ ਦਿੱਤੀ ਆ। ਕੀਰਤਨ ਵੀ ਕਰਦੇ ਆ, ਖੇਤੀ ਵੀ ਕਰਦੇ ਆ, ਜਿਵੇਂ ਮਾਸਟਰ ਜੀ ਨੇ ਕਹਿ ਦਿੱਤਾ। ਸੋ ਸਾਨੂੰ ਵੀ ਮਾਸਟਰ ਜੀ ਤੇ ਬਹੁਤ ਮਾਣ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੀ ਮਿਹਨਤ ਆਪ ਕਰੋ ਤੇ ਫਿਰ ਕੰਮ ਕਰਨ ਦਾ ਕੋਈ ਮਿਹਣਾ ਨਹੀਂ ਹੈ। ਸੋ ਇਸ ਕਰਕੇ ਕੰਮ ਕਰੋ, work is worship. ਬਹੁਤ ਬਹੁਤ ਧੰਨਵਾਦ ਜੀ।
Thank you Baba ji, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ 2 ਮਿੰਟ ਦਾ ਟਾਈਮ ਦਿੱਤਾ।
ਕਿਆ ਬਾਤ ਹੈ।